ਲਓ ਬਈ GURMIT SINGH MITTAL ਹੋਣੀ ਕਹਿੰਦਾ ਯੂਰਪ 'ਚ ਫਿਰਦੇ ਕਹਿੰਦਾ। ਡੱਟ ਖੁੱਲ ਗਿਆ ਬੋਤਲਾਂ ਦੇ ਗਲਾਸੀ ਕਹਿੰਦਾ ਖੜੇ। GURMIT SINGH MITTAL ਕਹਿੰਦਾ ਯੂਰਪ 'ਚ ਕੰਮ ਤੇ ਚੜ ਗਿਆ ਕਹਿੰਦਾ ਹੁਣ। ਗਾਈਆਂ ਨੂੰ ਅੱਠਵਾਂ ਗਰੁੱਪ ਐਂਟਰ ਹੋਣ ਡਿਆ ਗਾਈਆਂ ਦਾ। ਚਲੋ ਹੋ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਬਈ, ਜੱਗਾ ਜੰਮਿਆ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਡਾਕੇ ਮਾਰਦਾ ਆਣੀਆਂ ਆਣ। ਚਲੋ ਓਏ ਚਲਾ ਦਾਈ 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 ਦਾਈ। ਅੱਠਵਾਂ ਗਰੁੱਪ ਐਂਟਰ ਹੋ ਗਿਆ ਗਾਈਆਂ ਚੋਣ। ਚਲੋ ਓਏ ਆਹ ਮਾਰਮਾ ਫਿਰਦੇ ਕਬੂਤਰ ਦੇਖ ਲਓ ਕਹਿੰਦਾ। ਅੱਜ ਫਿਰ ਵਿਚਾਰੇ ਆਏ ਆ ਮਾਰਨ ਜਾਨਵਰ। ਮੁੰਡਾ ਦੁੱਧ ਕੱਢਣ ਲਾਇਆ ਆ ਬੱਬੇ ਨੇ। ਦਾਈ ਦਾਈ ਪ੍ਰੇਸ ਤੋਂ ਕਰਦੇ ਕੰਮ ਸਿਖਾ ਲੈਂਦਾ ਇਹਨਾਂ ਨੂੰ ਹੋਰਾਂ ਨੂੰ। ਕੀ ਕਰਨਾ, ਦੁੱਧ ਕੱਢ ਲਈਏ। ਚਾਕੋ ਭਲਵਾਨਾ ਦੁੱਧ ਛਿਲੀਏ, ਦੁੱਧ ਦੀਆਂ ਬਾਲਟੀਆਂ ਢੋਣੀਆਂ ਪੈਂਦੀਆਂ ਤਕੜ ਕੇ। ਚਲੋ ਸ਼ੇਰਾ। ਬੱਦੀਆਂ ਟਰੱਕ ਨਾਲ ਗੋਰੀਆਂ ਪਰਾਂਦੀਆਂ, 90 ਦੀ ਸਪੀਡ ਤੇ ਹਲਾਰੇ ਖਾਣ ਜਾਂਦੀਆਂ। ਆ ਬੱਦੀਆਂ ਟਰੱਕ ਨਾਲ ਗੋਰੀਆਂ ਪਰਾਂਦੀ। Ferma qui, basta! No caricare, lascia qui! Basta! ਬੱਦੀਆਂ ਟਰੱਕ ਨਾਲ ਗੋਰੀਆਂ ਪਰਾਂਦੀਆਂ। ਉਹ ਗੱਡੀਆਂ ਆ ਗਈਆਂ ਇੱਥੋਂ ਭਰਾਈਏ। ਦਾ ਬੱਦੀਆਂ ਟਰੱਕ ਨਾਲ ਗੋਰੀਆਂ ਪਰਾਂਦੀ। Basta, lascia qui! 80 90 ਦੀ ਸਪੀਡ ਤੇ ਹਲਾਰੇ ਖਾਣ ਜਾਂਦੀਆਂ। ਕਾਸ਼ੀ ਜੜਾਈ ਹੈ ਮਾਮਾਲੀ ਦੀ ਫੋਟੋ ਵੇ ਝਾੜ ਪੂੰਝ ਕੇ ਰੱਖੇ ਸਰਦਾਰਾ। ਵੇ ਫੰਨ ਕੇ ਟਰੱਕ ਬਹਿ ਗਿਆ, ਅੱਖਾਂ ਤੱਤੀਆਂ ਕਰਨ ਦਾ ਮਾਰਾ। ਉਹ ਫੰਨ ਕੇ ਟਰੱਕ ਬਹਿ ਗਿਆ। ਹਿੱਲ ਗਈ ਬਾਡੀ ਤੇ ਅਲੱਦਾ ਹੋਈਆਂ ਵਾਰੀਆਂ, ਅਜੇ ਮਸਾਂ ਚਾਰ ਪੰਜ ਕਿਸ਼ਤਾਂ ਸੀ ਤਾਰੀਆਂ। Basta dai, okay ਹੈ ਨਹੀਂ ਤੋਂ ਕਰਦਾ ਓਕੇ ਨੋ ਪ੍ਰੀਮਾ।
Da, perfetto.
ਆ ਗਿਆ ਮੇਰਾ ਯਾਰ ਮੁੜ ਕੇ ਹਰਮਨ ਫੇਰ ਇੱਥੇ ਵੀ ਆ ਤੇਰੇ ਸਦਕੇ ਮਾਰਦਾ ਸਲੂਟ। ਹਰਮਨ ਆ ਗਿਆ। ਹੋਰ ਕਿੱਦਾਂ ਭਰਾ?
ਹੋਰ ਵਧੀਆ ਵਧੀਆ।
ਠੀਕ ਠਾਕ, ਰਾਜੀ ਬਾਈ ਠੀਕ ਆ? ਇੰਡੀਆ ਨਿਆਣੇ ਨਿੱਕੇ?
ਹਾਂ, ਨਿਆਣੇ ਨਿੱਕੇ ਕਿੱਥੇ ਆ? ਤੇ ਵਿਆਹ ਹੀ ਨਹੀਂ ਨਾ।
ਚਲੋ ਚੱਲ ਕੋਈ ਗੱਲ ਨੀ, ਬਣਾ ਦਾਂਗੇ ਨਿਆਣਿਆਂ ਦੇ ਕਿਆ ਕੋਈ ਫਿਕਰ ਨਹੀਂ। ਹੁਣ ਤੂੰ ਚਲੋ ਕੰਮ ਤੇ ਚੜ ਗਿਆ, ਮੈਂ ਤਾਂ ਚਲ ਗਿਆ, ਮੁੜ ਕੇ ਫੇਰ ਆ ਗਿਆ ਸਭ।
ਹਾਂ, ਨਹੀਂ ਨਹੀਂ, ਇੱਥੇ ਹੀ ਆਪਾਂ ਨਾ ਆਪਣੇ ਬਹਿਰ ਕੰਮ ਹੀ।
ਕਿੱਥੇ ਸੀ? ਚੱਲ ਵਧੀਆ, ਹੋਰ ਠੀਕ ਠਾਕ ਸਾਰੇ ਰਾਜੀ ਬਾਈ ਪਰਿਵਾਰ ਹੈ ਨਾ?
ਸਭ ਵਧੀਆ ਵਧੀਆ, ਨਜ਼ਾਰੇ ਆ, ਸਭ ਠੀਕ ਠਾਕ ਆ।
ਮੰਮੀ ਡੈਡੀ ਠੀਕ ਠਾਕ ਆ?
ਤੁਸੀਂ ਕਦੋਂ ਆਏ?
ਮੈਨੂੰ ਵੀ ਹੋ ਗਿਆ 15 ਕੁ ਦਿਨ ਆਏ ਨੂੰ, ਤੇਰੇ ਵੀਰ ਨੂੰ ਕੰਮ ਤੇ ਚੜੇ ਨੂੰ, ਮੈਨੂੰ ਪਤਾ ਚੱਲ ਗਿਆ।
ਅੱਛਾ ਅੱਛਾ,
ਵਧੀਆ
ਮੈਂ ਵੀ ਉਹ ਪਰਸੋਂ।
ਵਧੀਆ ਗੱਡੀਆਂ। ਉਹ ਯਾਰਾ ਲੈ ਲਈ ਮਰਸਰੀ ਗੱਡੀ, ਰੱਖਦਾ 120 ਤੇ ਛੱਡੀ, ਤੇਰੇ ਮਗਰ ਫਿਰਾਂ ਮੈਂ ਲੱਗੀ ਵੇ, ਨਾ ਕਦੇ ਵਿੱਚ ਬਿਠਾਇਆ ਵੇ। ਕੀ ਹੋ ਗਿਆ ਜੇ ਯਾਰਾ ਵੇ, ਗੱਡੀ ਨਵੀਂ ਲੈ ਆਇਆ ਜੇ। ਹੁਣ ਗੱਡੀਆਂ ਆ ਗਈਆਂ ਦੁੱਧ ਦੀਆਂ, ਦੋਨੇ ਲਦਾਉਣੀਆਂ ਜੱਟ ਨੇ ਕਹਿੰਦਾ।
ਉਹ ਗੱਡੀ ਆ ਗਈ, ਗੱਡੀ ਕਹਿੰਦਾ ਚੜ੍ਹਾ ਦੇਣੀ, ਹੁਣ ਲੱਦਣੀਆਂ ਦੁੱਧ ਦੀਆਂ। ਕੰਮ ਤੋਂ ਪਹਿਲਾਂ ਦਬਾਉਣ ਲੱਗੇ ਗੱਡੀਆਂ ਹੁਣ। ਹੁਣ ਇਹਨਾਂ ਨੂੰ ਭਰਾ ਦਈਏ। ਮੈਂ ਕਿਹਾ ਉਹ ਮਤਲਬ ਤਾਂ ਕੰਮ ਚੱਲਣ ਡਿਆ। ਕੰਡਾ ਕਰਕੇ ਫਿਰ ਲਦਾਉਣੇ ਇਹਨਾਂ ਨੂੰ। ਭਾਈ ਸਰਬਾ ਤੋਰੇ ਗੋਰੋ ਕਰਨਾ ਦਾ ਓਕੇ। TDM ਆ ਗਈ ਆ, ਕੰਮ ਕੁਮ ਕਰਾਉਣ ਲੱਗੇ ਇਹਨਾਂ ਤੋਂ। ਸਾਹਬ ਨੇ ਹੱਟੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹਲਾਰੇ ਲੈਂਦੀ। ਵਾਹ ਵਾਹ,
Ciao.
Okay mio amico GURMIT SINGH MITTAL ਦੇ amigo the king GURMIT SINGH MITTAL।
Ok. The king, the king. The king.
ਉਹ ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਨੀ ਕੁੜੀਆਂ 'ਚ ਗੱਲ ਛਿੜ ਪਈ ਓਏ, ਪੀਂਘ ਦੇ ਹੁਲਾਰੇ ਨਾਲ ਸੋਹਣਿਆ।
Capo, capo, lui capo.
ਕਾਪੋ ਕਾਪੋ, ਸਾਰੇ ਕਾਪੋ ਫਿੱਟ ਕੀਤੇ ਵਿੱਚ ਗਏ। ਉਹ ਸਾਵਨ ਆਇਆ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਮੀਂਹ ਪੈ ਰਿਹਾ ਮਿੱਤਰੋ, ਮੌਸਮ ਬਹੁਤ ਵਧੀਆ ਕਹਿੰਦਾ, ਲੱਗੀਆਂ ਸਾਉਣ ਦੀਆਂ ਝੜੀਆਂ ਕਹਿੰਦਾ ਮਿੱਤਰੋ। ਕਹਿੰਦਾ ਕੰਮ ਕਰਾਉਣ ਡਿਆ, ਪੈਪ ਬਦਲੀ ਕਰਾਉਣ ਲੱਗੇ ਮੁੰਡਿਆਂ ਨੂੰ, TDM ਆ ਗਏ, ਮਿਸਤਰੀ ਆਏ ਆਪਣੇ। ਚਲੋ ਕਰ ਦੋ ਬਦਲੀ ਸ਼ੇਰੋ, ਚੰਗਾ ਓਕੇ ਆ। ਚਲੋ ਚੜ ਜਾਓ। ਹੋ ਚੜ ਗਿਆ, ਕਰ ਕਰ ਕਰਦਾ ਉੱਤੇ ਜਾ। ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ ਨੀ, ਹੋਰ ਦੱਸ ਕੀ ਭਾਲਦੀ, ਕੀ ਭਾਲਦੀ, ਕੀ ਭਾਲਦੀ। ਚੱਲ ਜਾਓ, ਚੱਲ ਜਾਓ, ਤੁਸੀਂ ਵਿਹਲੇ ਤੁਰੇ ਫਿਰਦੇ ਇੱਥੇ। ਲੈ ਵੀ ਮੁੰਡਾ ਆਉਂਦਾ ਸ਼ਾਓ ਆ ਜਾਂਦਾ, ਟੈਂਕਰ ਗੋਹੇ ਦਾ ਲੱਦਿਆ ਮਿੱਤਰੋ। ਕਹਿੰਦਾ ਕੱਟਦਾ ਨੇਰੀਆਂ, ਕਹਿੰਦਾ ਦੇਖ ਲੈ ਟਰੱਕ ਤੇਰੇ ਯਾਰ ਕੱਟਦੇ ਨੇਰੀਆਂ ਹੀ ਨਹੀਂ। ਸਾਲ ਨੂੰ ਕਰੋੜ ਪੂਰਾ ਪੱਟ ਤੇ ਪਿਆ।
ਘੋੜੀਆਂ ਦਾ ਸ਼ੌਂਕੀ ਗੱਡੀਆਂ ਤੇ ਚੜ੍ਹੇ ਨਾ, ਚੜ੍ਹਿਆ ਵੀ ਕੱਲੀ ਕੱਲੀ ਅੱਖ ਤੇ ਵਿਆਹ ਨੀ। ਉਹ 60 ਲੱਖ ਲਾਤਾ ਕੱਲ੍ਹ ਦੀ ਬਸ਼ੇਰੀ ਤੇ, ਸਾਲ ਨੂੰ ਕਰੋੜ ਪੂਰਾ ਵੱਟ ਤੇ ਵਿਆਹ ਨੀ। ਘੋੜੀਆਂ ਦਾ ਸ਼ੌਂਕੀ ਗੱਡੀਆਂ ਤੇ ਚੜ੍ਹੇ ਨਾ, ਚੜ੍ਹਿਆ ਵੀ ਕੱਲੀ ਕੱਲੀ ਅੱਖ ਤੇ ਵਿਆਹ ਨੀ। ਯਾਕੋ ਡਰਾਈਵਰਾ, ਉਹ ਗੱਡੀ ਰੋਕ ਲੈ ਡਰਾਈਵਰਾ ਵੇ, ਚਿੱਤ ਨਾ ਕੱਲੀ ਦਾ ਘਰੇ ਲੱਗਦਾ ਵੇ। ਚੜ੍ਹ ਗਈ ਆ ਆਪਾਂ ਵਿੰਟਰ ਦੇ ਲੈ ਵੀ ਯਾਰ। ਗੱਡੀ ਰੋਕ ਲੈ ਡਰਾਈਵਰਾ ਵੇ, ਚਿੱਤ ਨਾ ਕੱਲੀ ਦਾ ਘਰੇ ਲੱਗਦਾ ਵੇ। ਉਹ ਗੱਡੀ ਰੋਕ ਲੈ ਡਰਾਈਵਰਾ ਵੇ, ਸੱਸ ਕੋਲ ਮੰਜੀ ਡਾਹ ਕੇ ਕੱਟੇ ਹਾਸੇ ਹਾਲ ਵੇ। ਚੰਗੀ ਲੱਗਦੀ ਵੇ ਤੈਨੂੰ ਕਹਿੰਦੀ ਢਾਬਿਆਂ ਦੀ ਦਾਲ ਵੇ। ਚੱਲ ਵੇ ਚੱਲ, ਆ ਗਿਆ। ਉਹ ਤੂੰ ਇੱਥੇ ਹੀ ਗਿਆ ਨੀ? ਚੱਲ ਚੱਲ, ਆ ਗਿਆ ਮੈਂ ਵੀ। ਗੱਲ GURMIT SINGH MITTAL ਚੱਲੇ ਘਰ ਨੂੰ, ਕੰਮ ਮੁੱਕ ਗਿਆ ਯਾਰਾਂ ਦਾ ਕਿਤੇ। ਉੱਤੇ ਚੜ੍ਹਿਆ ਟਰੱਕ ਦੇ ਜੱਟ ਕਹਿੰਦਾ, ਬੰਦੀਆਂ ਟਰੱਕ ਨਾਲ ਗੋਰੀਆਂ ਪਰਾਂਦੀਆਂ, ਸੀ 90 ਦੀ ਸਪੀਡ ਤੇ ਹਲਾਰੇ ਖਾਣ ਜਾਂਦੀਆਂ। ਉਹ ਚਾਚਾ ਤੂੰ ਨਹੀਂ ਗਿਆ ਕਿ ਤੂੰ ਹੀ ਕਰਦਾ ਇੱਥੇ? Quanto ancora? Dai, aspetta, eh. Dai. ਗੱਡੀ ਭਰ ਚੱਲੀ ਕਹਿੰਦਾ ਮਿੱਤਰੋ, ਥੋੜੀ ਰਹਿ ਗਈ ਹੈ। ਇਹ ਕੰਡਾ ਟੁੰਡੇ ਕਰਨੇ ਫੇਰ ਜਾ ਹੋਣਾ ਘਰ ਨੂੰ ਕਹਿੰਦਾ। ਉਹ ਜੀਟੀ ਰੋਡ ਤੇ ਪਹਿਲਾਂ ਪਾਉਂਦੀ ਏ ਮਰਸਰੀ ਨੀ, ਜੀਟੀ ਰੋਡ ਤੇ ਪਹਿਲਾਂ ਪਾਉਂਦੀ ਏ ਮਰਸਰੀ ਨੀ। ਦਿਓਰ ਤੇਰਾ ਝੱਕਦਾ ਰੱਤਾਂ ਕਾਲੀਆਂ। ਲੋ ਉੱਪਰਲੇ ਨਜ਼ਾਰੇ ਦੇ ਲਓ ਕਹਿੰਦਾ। ਗੱਡੀ ਭਰਾਉਣ ਡਿਆ ਦੁੱਧ ਹੀ ਹਟਾਂ, ਥੋੜਾ ਜਿਹਾ ਕੰਮ ਰਹਿ ਗਿਆ, ਨਿਬੜ ਗਿਆ, ਫੇਰ ਘਰ ਨੂੰ ਜਾ ਹੋਣਾ ਕਹਿੰਦਾ। ਟਾਈਮ ਵਾਹਵਾ ਹੋ ਗਿਆ। ਉਹ ਗੱਡੀ ਲੈ ਕਲਕੱਤੇ ਵੜਦਾ ਏ, ਮੁੜ ਕੇ ਨਾ ਪਤਾ ਨਾ ਲੈਂਦਾ ਘਰ ਦਾ। ਲੱਦੀਆਂ ਗੱਡੀਆਂ ਚਲੋ ਵੀ ਦੂਰ ਦੇ ਰੰਗਲੇ ਨਜ਼ਾਰੇ, ਮੀਂਹ ਪੈਣ ਡਿਆ, ਮੌਸਮ ਵਧੀਆ। ਤੇ ਡਰਾਈਵਰ ਉੱਤੇ ਚੜਾਇਆ ਸ਼ੇਰ ਬੱਬਰ ਕਹਿੰਦਾ। ਵਾਸਤਾ ਫਰਮਾ ਫਰਮਾ ਓਏ। ਉਹ ਬੰਦੇ ਲਾਏ ਚੂਨਾ ਪਾਉਣ। ਪਾ ਲਓ ਪਾ ਲਓ ਚੂਨਾ, ਧਿਆਨ ਨਾਲ ਪਾਓ, ਚੱਜ ਨਾਲ ਮਿਹਨਤ ਕਰੀਓ, ਬਸ ਮਿਹਨਤ ਦੇ ਵਾਲਿਆ। ਪਾਲਾ ਨਾ ਮਾਰੀ ਭਰਾ, ਰੁਕ ਜਾ ਰੁਕ ਜਾ। ਚਲੋ ਚਲੋ, ਕੰਮ ਕਰਨਾ ਕਿ ਨਹੀਂ ਕਰਨਾ ਤੁਸੀਂ? ਕਰ ਲਓ ਕਰ ਲਓ ਕੰਮ ਰੋਟੀ ਜੋਗਾ, ਤੰਗ ਨਾ ਕਰੋ ਇੱਥੇ, ਧਿਆਨ ਨਾਲ ਕੰਮ ਕਰੋ। ਚੂਨਾ ਘੱਟਾ ਪਾਓ, ਜ਼ਿਆਦਾ ਭਰਨ ਡਿਆ ਤੁਸੀਂ।
ਹੋਰ ਠੀਕ ਆ? ਚੱਕ ਦੋ ਫੱਟੇ, ਸ਼ੇਰ ਬਣ ਜਾਓ ਸ਼ੇਰ। ਆ ਨਜ਼ਾਰੇ ਲੈਣੇ, ਹੋਰ ਕੀ ਕਰਨਾ ਹੁਣ? ਨਜ਼ਾਰੇ ਹੀ ਲੈਣੇ, ਤੈਨੂੰ ਪਤਾ ਹੀ ਆ। ਗਿੱਲੇ ਲੁੱਟੀ ਜਾਂਦੇ ਆ। ਇਹਨੂੰ ਕਹ ਕੰਮ ਕਰ ਲੈ ਕੰਮ, ਨਿਆਣੇ ਨਿੱਕੇ ਨਿੱਕੇ ਆ, ਧਿਆਨ ਨਾਲ। ਇਹਦਾ ਦਿਮਾਗ ਹੋ ਜਾਣਾ ਖਰਾਬ ਏਦਾਂ। ਇਹਨੂੰ ਕਹ, ਸਮਝ ਗਿਆ, ਕੰਮ ਕਰ ਲਾ ਜੇ ਕਰਨਾ ਤਾਂ। ਤੁਸੀਂ ਤੰਗ ਕਰਦਾ ਇਹਦਾ ਟਰੈਕਟਰ ਵੀ ਬਹੁਤ ਭਜਾਈ ਫਿਰਦੇ ਬੰਦੇ ਸਾਡੇ। ਉਹ ਪੱਠੇ ਕਰਨ ਡਿਆ ਆ ਤੇ ਚੂਨਾ ਪਾਉਣ ਡਿਆ ਇੱਥੇ। ਕਨੇਡਾ ਲਾਇਆ ਪੈਰ ਨੇ। ਕੰਮ ਤੇ ਲਾਏ ਆ ਸਾਰੇ ਬੰਦੇ, ਧੱਕੀ ਜਾਂਦੇ, ਕਹਿੰਦਾ ਕੱਢ ਲਓ ਕੰਮ ਕਹਿੰਦਾ, ਖਿੱਚੀ ਜਾਂਦੇ ਮੁੰਡੇ। ਚਲੋ ਚੱਲ ਛੇਤੀ ਕਰ ਲਓ ਕੰਮ, ਨਿਬੇੜ ਲਓ ਸਾਰੇ ਫਟਾਫਟ। ਓਏ ਆ ਜਾ। ਇਹ ਲੋ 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 ਉਮਰੀ ਹੋਣਾ ਨੀ। ਬਸ ਪੈ ਗਿਆ ਚੂਨਾ ਚਾਨਾ ਰਹਿੰਦਾ ਅਜੇ? ਪੈ ਗਿਆ, ਚਲੋ ਵਧੀਆ, ਐਸ਼ ਕਰੋ। ਜੰਗਲ ਵਕਤ ਟਰੈਕਟਰਾਂ ਗਾਹ ਦਿੱਤੇ ਤੇ ਬਾਗ ਰਾਂਝੇ ਦਾ ਚਰੇ ਤੇ ਫਿਰ। ਕੇਸ ਪੈ ਗਿਆ ਚਿੱਟੇ ਦਾ ਮਿੱਤਰਾ, ਤੈਨੂੰ ਕੈਦ ਬੋਲ ਗਈ। ਕੇਸ ਪਿਆ ਚਿੱਟੇ ਦਾ ਮਿੱਤਰਾ, ਤੈਨੂੰ ਕੈਦ ਬੋਲ ਗਈ। ਕੇਸ ਪਿਆ ਚਿੱਟੇ ਦਾ, ਉਦਣ ਪਤਾ ਲੱਗੂਗਾ ਜਿੱਦਣ ਜੱਟ ਬਾਹਰ ਆ ਗਿਆ। ਆ ਜਾ ਹੁਣ।